اللہ تعالیٰ دے نا تو جو بڑا مہربان تھے نہائیتی رحم کرنا ہے تمام ساتھی دروشری پڑھ لو اللہم صلی اللہ علیہ محمد و علی محمد کما صلی اللہ تعالیٰ ابراہیم والا علی محمد مبارک ہے کی کہوں گے جی اس پر بسم اللہ الرحمن الرحیم شروع اللہ تعالیٰ دے نا تو جو بڑا مہربان تھے نہائیتی رحم کرنا دے آج جب پہاں زیلہ ملک پورلہ دا پینڈ ہے عمر پورا اتھے کھڑے ہیں ਔਰ ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਕੋਲ ਮਸਜਿਦ ਲਈ ਜਗ੍ਹਾ ਨਹੀਂ ਸੀ ਜੀ ਔਰ ਉਹ ਆਪਣੇ ਘਰਾਂ 'ਚ ਹੀ ਨਮਾਜ਼ ਪੜ੍ਹਦੇ ਸੀ ਜਾਂ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨਮਾਜ਼ ਕਰਨ ਲਈ ਸ਼ੁੱਕਰਵਾਰ ਨੂੰ ਜਾਂਦੇ ਸੀ ਤੇ ਬੜੀ ਕੁੱਝ ਦੀ ਗੱਲ ਹੈ ਕਿ ਪਿੰਡ ਦੇ ਹੀ ਜ਼ਿੰਮੇਦਾਰ ਭਾਈਚਾਰੇ ਨੇ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਤੇ ਉਹਨਾਂ ਨੇ ਆਪਣੇ ਵੱਲੋਂ 메ਨ ਸੜਕ ਦੇ ਉੱਤੇ ਇਹ ਮਸਜਿਦ ਲਈ ਜਗ੍ਹਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜ੍ਹਨ ਦੇ ਲਈ डोनेट ਕੀਤੀ ਹੈ ਮੈਂ ਸਮਝਦਾ ਕਿ ਆਜ ਦੇ ਦੌਰ ਜਦੋਂ ਹੀ ਭਾਰਤ ਦੇ ਵਿੱਚ ਵੱਡੀ ਗਿਣਤੀ ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫਰਤ ਫੈਲਾਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਬੰਦੀਆਂ ਪਾ ਕੇ ਹੀ ਸ਼ਾਇਦ ਸਿਆਸਤ ਕਰਨਾ ਚਾਹੁੰਦੇ ਨੇ ਇੱਕ ਵਾਰੀ ਸਿਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਉਹ ਇਸ ਪਿੰਡ ਦੇ ਸਿੱਖ ਭਾਈਚਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਨੂੰ ਪੇਛਾ ਹੈ ਮਾਪ ਸਾਹਿਬ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ ਤੇ ਕਹਿਲੇ ਪੂਰੀ ਆਵਾਮ ਨੇ ਇੱਕ ਵੱਖਰਾ ਸਨੇਹਾ ਜਨਮ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਪਿਛਲੇ ਹਜ਼ਾਰਾਂ ਸਾਲਾਂ ਤੋਂ ਹਮੇਸ਼ਾ ਬਲੱਖਣ ਦਾ ਦੇ ਤੌਰ ਤੇ ਹੀ ਜਾਣੀ ਜਾਂਦੀ ਹੈ ਪੰਜਾਬ ਦੇ ਉੱਤੇ ਅਜ ਤੱਕ ਜਿਹੜੇ ਵੱਡੇ ਹਮਲੇ ਵੀ ਹੋਏ ਜਾਂ ਪੰਜਾਬ ਦੇ ਜਿਹੜੇ ਟੁਕੜੇ ਵੀ ਹੋਏ ਉਹਦੇ ਪਿੱਛੇ ਦੀ ਵਜ੍ਹਾ ਇਹ ਸੀ ਕਿਉਂਕਿ ਪੰਜਾਬ ਉੱਤੇ ਤਾਕਤਵਰ ਜ਼ਮੀਨ ਦਾ ਨਾਂ ਪੰਜਾਬ ਇੱਕ ਤਾਕਤਵਰ ਭਾਈਚਾਰੇ ਦਾ ਨਾਂ ਹੈ ਪੰਜਾਬਿਕ ਤਾਕਤ ਉਹ ਮੁਹੱਬਤ ਦਾ ਨਾ ਹੈ ਤੇ ਬਹੁਤ ਸਾਰੀਆਂ ਦਾਤਾਂ ਜਿਹੜੀਆਂ ਇਹਨੂੰ ਕਦੀ ਬਰਦਾਸ਼ਤ ਨਹੀਂ ਕਰਦੀਆਂ ਅਗਰ ਤੁਸੀਂ ਪਹਿਲੀ ਪਾਸ਼ਾ ਹੀ ਤਾਂ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਤਾ ਸਾਹਿਬ ਜੀ ਦੇ ਗੁਰੂ ਗੋਬਿੰਦ ਸਿੰਘ ਜੀ ਤੱਕ ਦੇਖੋਗੇ ਔਰ ਫਿਰ ਉਧਰ ਤੁਸੀਂ شیخ ਬਾਬਾ ਫਰੀਦੁੱdin ਸਿਕੰਦਰੀ ਤੋਂ ਲੈ ਕੇ ਬੁੱਲੇ ਸ਼ਾਹ ਤੱਕ ਦੇਖੋਗੇ ਪੰਜਾਬ ਦੀ ਧਰਤੀ ਜਿਹੜੀ ਆ ਉਹ ਸਾਂਝੀ ਵਾਰਤਾ ਦੀ ਗੱਲ ਕਰਦੀ ਆ ਕਦੇ ਜਿੱਥੇ ਕਦੀ ਨਰਕ ਖਾਨ ਤੇ ਗੰਨੀ ਖਾਨ ਨੇ ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ ਇੱਥੇ ਜਿੱਦੇ ਪੀਰ ਬੁੱਧੂ ਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਕਿਤੇ ਦੀਵਾਨ ਟੋਡਰਮਲ ਜਰ ਲੋਕ ਜਿਹੜੇ ਲੋਕਾਂ ਨੇ ਜਿਹੜੀ ਹੈ ਉਹ ਸਭ ਤੋਂ ਵੱਡਾ ਜ਼ਿਆਦਾ ਡਾਲਰ ਖਰਚ ਕਰਨ ਤੋਂ ਬਾਅਦ ਆਪਣੇ ਗੁਰੂ ਨੂੰ ਸ਼ਰਧਾਂਜਲੀ ਪੇਸ਼ ਕੀਤੀ ਹੈ ਤੇ ਮੈਂ ਸਮਝਦਾ ਪੰਜਾਬ ਦੀ ਧਰਤੀ ਦੇ ਵਿੱਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਅੱਜ ਵੀ ਪੰਜਾਬ 'ਚ ਵੀ ਅਗਰ ਕੋਈ ਬੰਦਾ ਕੋਈ ਵੀ ਧਰਮ ਦਾ ਨਾਮ ਲੈ ਕੇ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਵੀ ਫੈਲਾਉਣਾ ਚਾਹੁੰਦਾ ਹੈ ਤੇ ਉਹਨੂੰ ਪੰਜਾਬ ਦੇ ਇਤਿਹਾਸ ਨੂੰ ਯਾਦ ਕਰਨਾ ਚਾਹੀਦਾ ਦੇ ਪਿੰਡ ਉਮਰਪੁਰਾ ਦੇ ਵੀ ਲੋਕਾਂ ਨੇ ਇੱਥੇ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਇਸ ਰਿਵਾਇਤ ਨੂੰ ਜ਼ਿੰਦਾ ਰੱਖਿਆ ਔਰ ਇਹਨਾਂ ਨੇ ਉਸ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਲਿਆ ਜਿਹੜਾ ਸਦੀਆਂ ਤੱਕ ਜੰਗਦਾ ਰਿਹਾ ਪਿਛਲੇ 50 ਸਾਲਾਂ ਤੋਂ ਤਕਰੀਬਨ ਦੂਸਰੇ ਪਿੰਡਾਂ ਨਮਾਜ਼ਾਂ ਦਾ ਕਰਨੇ ਜਾਣਾ ਪੈਂਦਾ ਰੱਬ ਦੀ ਬੰਦਗੀ ਦੇ ਲਈ ਉਸ ਸਿੱਖ ਵੀਰ ਦੇ ਲਈ ਕੀ ਕਹਿਣਾ ਚਾਹੋਗੇ ਦੋ ਸਦੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਜਦਾ ਇਹ ਕਰਿਆ ਕਰਨਗੇ ਤੇ ਸਵਾਬ ਹੁਣ ਉਹ ਵੀ ਮਿਲਿਆ ਕਰਦੇ ਬਹੁਤ ਬਸ਼ਰਤ ਜਿੰਦਰ ਸਿੰਘ ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਕ ਵਕਰੀ ਮਿਸਾਲ ਪੈਦਾ ਕਰਤੀ ਪੂਰੇ ਸੰਸਾਰ ਦੇ ਵਿੱਚ ਇੱਕ ਵਕਰਾ ਸੁਨੇਹਾ ਜਾ ਰਿਹਾ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਰੱਬ ਦੇ ਘਰ ਨੂੰ ਬਣੂ ਖਾਤੇ ਘਰ ਦੇ ਨੇੜੇ ਚਲੋ ਹਟਾਂ ਪੰਜ ਟਾਈਮ ਰੱਬ ਦਾ ਨਾਮ ਕਰਨਾ ਚਾਹਤ ਹੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ ਤੇ ਬਹੁਤ ਬਹੁਤ ਧੰਨਵਾਦ ਇਮਾਮ ਸਾਹਿਬ ਦਾ ਵੀ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ ਅਜਿਹਾ ਜਿਹੜਾ ਕਾਰਜ ਕਰਨ ਦੀ ਇਹ ਜੀ ਵਸ ਰੇਣਾ ਰੱਬ ਨੇ ਰੱਬ ਵੱਲੋਂ ਹੀ ਕਹਿ ਲੋ ਹੁਕਮ ਹੋਇਆ ਜੀ ਅ ਮੈਂ ਇਹ ਚੀਜ਼ ਵੀ ਵੀ ਕਾਟਦਾ ਬਹੁਤ ਸਮੇਂ ਤੋਂ ਸੀ ਪਰ ਇਸ ਵਾਰ ਸੋਨ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਹੁਣ ਸੋਨਾਂ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਜੀ ਤੇ ਤੇ ਹੁਣ ਉਹਨਾਂ ਲੋਕਾਂ ਨੂੰ ਕੀ ਕਹੋਗੇ ਜੋ ਫਿਰਕੂਪਣਾ ਫੈਲਾ ਰਹੇ ਨੇ ਨਫ਼ਰਤ ਫਲਾ ਰਹੇ ਨੇ ਮਾੜੀਆਂ ਗੱਲਾਂ ਨੇ ਜੀ ਸਾਡਾ ਤਾਂ ਹੁਣ ਅਸੀਂ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਦੇਖਦੇ ਆਉਨੇ ਆ ਸਾਡਾ ਕੋਈ ਵੀ ਫਰਕ ਨਹੀਂ ਅਸੀਂ ਬਿਆਹ ਖੁਸ਼ੀ ਗਮੀ ਸਾਰੇ ਇੱਕ ਦੋ ਮੁਸਲਮ ਭਾਈ ਚਾਰੇ ਨਾਲ ਸਾਰੇ ਆਉਣੇ ਜਾਂਦੇ ਆ ਕੋਈ ਫਰਕ ਹੀ ਹੈ ਨਹੀਂ ਸਾਡਾ ਕੋਈ ਸਾਰੇ ਰਲ ਮਿਲ ਕੇ ਇਕੱਠੇ ਰਹਿੰਦੇ ਆਂਗੇ ਉਹ ਗੁਰਦੁਆਰੇ ਆਉਂਦੇ ਜਾਂਦੇ ਆਂ ਅਸੀਂ ਉਹਨਾਂ ਦੇ ਦੁੱਖੀ ਸੁੱਖ ਜਾਣਦੇ ਆਂ ਉਹ ਸਾਡੇ ਆਉਂਦੇ ਆ ਕੋਈ ਫਰਕ ਹੀ ਹੈ ਨਹੀਂ ਜੀ ਮਾਮਸਾ ਪਹੁੰਚੇ ਨੇ ਨਹੀਂ ਪੱਥਰ ਰੱਖਿਆ ਗਿਆ ਕਿ ਸਿੱਖ ਪਰਿਵਾਰ ਵੱਲੋਂ ਮੁਸਲਮ ਪ੍ਰਾਮਾ ਨੂੰ ਜਿਹੜੀ ਇਹ ਮਸਜਿਦ ਦੀ ਜਗ੍ਹਾ ਦਿੱਤੀ ਹੈ ਅੱਜ ਸਾਹੀ ਮਾਮਾਏ ਨੂੰ ਬਿਨਾ ਧੰਨਵਾਦ ਕਰਦੇ ਆਂ ਜੀ ਬਹੁਤ ਅਪਰੀਸ਼ ਕਰਦੇ ਆਂ ਜੀ ਕਿ ਅੱਜ ਸਾਡੇ ਵਾਸਤੇ ਇਹ ਇੱਜ਼ਤਾ ਦੇਣਾ ਜੀ ਬੇਸ਼ੱਕ ਸਾਡੀ ਜਗ੍ਹਾ ਮਿਲ ਗਿਆ ਸਪੰਸ ਸਾਹਿਬ ਨੇ ਵੀ ਜੀ ਸਾਨੂੰ ਜਗ੍ਹਾ ਦਿੱਤੀ ਜਦੋਂ ਵੀ ਅਸੀਂ ਕਿਹਾ ਇਹਨਾਂ ਨੇ ਜਦ ਹੀ ਸਾਨੂੰ ਜਗ੍ਹਾ ਦੇ ਦਿੱਤੀ ਦੋ ਸਰਕਾਂ ਲੱਗਦੀਆਂ ਨੇ ਕਿ ਸਾਡੇ ਵਾਸਤੇ ਅੱਜ ਹੀ ਇੱਦਾਂ ਦੇਣਾ ਬਹੁਤ ਤੁਸੀਂ ਪਤਾ ਲੱਗਿਆ ਕਿ ਲੰਬੇ ਸਮੇਂ ਤੋਂ 50-60 ਸਾਲ ਹੋ ਗਏ ਤੁਸੀਂ ਪੈਦਲ ਜਾ ਕੇ ਦੂਸਰੇ ਪਿੰਡ ਨਮਾਜ਼ ਪੜਨ ਜਾਂਦੇ ਆ ਸੀ ਨਾਲ ਲੱਥੂ ਮਾਦਰ ਉੱਥੇ ਨਮਾਜ਼ ਪੜਦੇ ਸੀ ਵੀ ਹੁਣ ਇੱਧਰ ਮਸਜਿਦ ਹੈ ਹੀ ਨਹੀਂ ਤੇ ਦੇਣੀ ਸਾਡੇ ਵੀ ਔਰ ਸਾਡੇ ਇੱਧਰ ਮਸਜਿਦ ਬਣ ਗਈ ਜਗ੍ਹਾ ਮਿਲ ਗਈ ਸੀ ਧੰਨਵਾਦ ਕਰਦੇ ਆ ਜੀ ਜੇਲੋਂ ਉਸੇ ਮਨਾਉਣੇ ਅੱਜ ਸਾਡੇ ਵਾਸਤੇ ਇੱਦਾਂ ਦੇਣੀ ਹੈ ਬੇਸ਼ੱਕ ਦਾਹੀ ইমাম ਸਾਹਿਬ ਦੇ ਬੋਲਾਂ ਵਿੱਚ ਸਭ ਦੇ ਬੋਲ ਨੇ ਵਿਸ਼ਾ ਹਾਥੀ ਦੇ ਪੈਰ ਸਭ ਦਾ ਪੈਰ ਉਹਨਾਂ ਨੇ ਜਿਹੜੀ ਡੂੰਗੀ ਗੱਲ ਉੱਥੇ ਕਰਨੀ ਸੀ ਤੇ ਇੱਥੇ ਕਰਨੀ ਸੀ ਉਹ ਕਰਤੀ ਹੈ ਤੇ ਸਾਡੇ ਵੀਰ ਨੂੰ ਬਹੁਤ ਬਹੁਤ ਮੁਬਾਰਕਬਾਦ ਜਿਹੜਾ ਉਹਨਾਂ ਨੇ ਕਰਮ ਚੁੱਕਿਆ ਆਪਣੀ ਜ਼ਮੀਨ ਮਜਦ ਵਾਸਤੇ ਰਹਿਣਾ ਮੈਨੂੰ ਲੱਗਦਾ ਹੈ ਪੂਰੇ ਦੇਸ਼ ਵਾਸਤੇ ਦੁਨੀਆ ਵਾਸਤੇ ਮਿਸਾਲ ਤੇ ইমাম ਸਾਹਿਬ ਨੇ ਸ਼ਾਹੀ ইমাম ਸਾਹਿਬ ਨੇ ਸਾਂਝੀ ਵਾਰਤਾ ਦੀ ਗੱਲ ਕੀਤੀ ਹੈ ਤੇ ਮੈਂ ਉੱਤੇ ਵੀ ਬਿਲਕੁਲ ਕੇਸੀ ਮਹਿਤਾ ਇੱਕ ਨਮਾਣਾ ਜਾਂ ਇਨਸਾਨ ਹੁੰਦੇ ਇਹ ਕਹਿ ਸਕਦਾ ਕਿ ਬਾਬਾ ਫਰੀਦੀ ਨੇ ਕਿਹਾ ਹੈ ਕਿ ਪੰਜਾਬ ਪਿਆਬੀ ਹੋਣ ਦੀ ਪਹਿਲੀ ਸ਼ਰਤ ਇਕਾਸ਼ਿਪ ਹੋਣਾ ਹੈ। ਆਸ਼ਿਪ ਉਸ ਦਾ ਜਿਸ ਨੂੰ ਮੈਂ ਜਾਣਦਾ ਨਹੀਂ। ਤੇ ਉਹ ਸ਼ਰਤ ਨੂੰ ਇਹ ਨਿਭਾ ਰਹੇ ਨੇ। ਤੇ ਆਪਾਂ ਸਭ ਨੂੰ ਪ੍ਰੇਰਨਾ ਦੇ ਰਹੇ ਨੇ ਜਦੋਂ ਇੱਥੇ ਰੱਬ ਦਾ ਨਾਮ ਗੂੰਜੇਗਾ ਸਾਂਝੀ ਵਾਰਤਾ ਫੈਲੇਗੀ ਚੰਗੇ ਇਨਸਾਨ ਬਣਨਗੇ। ਤੇ ਉਹਨਾਂ ਚ ਇਹਨਾਂ ਦੀ ਨੇਕੀ ਵੀ ਗੂੰਜੇਗੀ ਇਹਨਾਂ ਵਾਸਤੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪੂਰੇ ਪਿੰਡ ਨੂੰ ਬਹੁਤ-ਬਹੁਤ ਮੁਬਾਰਕਬਾਦ ਸਾਡੇ ਹਲਕੇ ਅਮਰਗੜ ਨੂੰ ਮਲੇਰਕੋਟੜ ਨੇ ਮੁਬਾਰਕਬਾਦ ਪੰਜਾਬ ਨੂੰ ਤੇ ਦੇਸ਼ ਨੂੰ ਮੁਬਾਰਕਬਾਦ ਤੇ ਬਹੁਤ-ਬਹੁਤ ਧੰਨਵਾਦ ਜੀ ਅਸੀਂ ਸ਼ਾਹੀ ਇਮਾਨ ਸਾਹਿਬ ਦਾ ਜਿਹੜੇ ਇੱਥੇ ਆਏ ਨੇ ਇਸ ਸਬਿਲ ਤੇ ਬਹੁਤ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ